ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੈਗਾ ਸ਼ਾਮ ਦਾ ਸਵਾ ਛੇ ਦਾ ਟਾਈਮ ਹੈ। ਅੱਜ ਅਸੀਂ ਹੁਣੀ ਅੱਧਾ ਘੰਟਾ ਪੌਣਾ ਘੰਟਾ ਪਹਿਲਾਂ ਆਏ ਮੰਮੀ ਕੋਲੇ ਪੇਕੇ, ਤੇ ਮੈਂ ਪਾ ਲਿਆ ਆਉਣ ਸਾਰ ਮੰਮੀ ਦੀ ਕਿਚਨ 'ਚ ਖਲਾਰਾ। ਦੇਖੋ, ਆਹ ਵਾਲੇ ਦੋ ਕੈਬਨਿਟ ਖਾਲੀ ਕਰੇ ਹੈ, ਕਰਦੀ ਹਾਂ ਸਫਾਈ। ਪ੍ਰੋਬਲਮ ਕੀ ਹੈ, ਮੈਂ ਆਪਦਾ ਟਰਾਈਪੋਡ ਭੁੱਲ ਆਈ, ਟਰਾਈਪੋਡ ਲੈ ਕੇ ਨਹੀਂ, ਵੀਡੀਓ ਕਿਵੇਂ ਬਣੂ ਕਿਵੇਂ ਨਾ ਬਣੂ ਪਤਾ ਨਹੀਂ, ਦੇਖਦੀ ਹਾਂ ਜਿੰਨੀ ਕੁ ਹੋ ਸਕੀ ਤੁਹਾਨੂੰ ਵੀਡੀਓ ਬਣਾ ਕੇ ਦਊਂਗੀ। ਇੰਨਾ ਮੰਮੀ ਖਲਾਰਾ ਪਾਉਂਦੇ ਨੇ, ਬਹੁਤ ਖਲਾਰਾ ਪਾਉਂਦੇ ਨੇ। ਮੰਮੀ ਫਿਰ ਗਏ ਹੋਏ ਨੇ ਗੁਰਦੁਆਰੇ, ਆਉਂਦੇ ਨੇ, ਆ ਕੇ ਮੰਮੀ ਇੰਨੀ ਘਬਰਾਹਟ ਕਰਨੀ, ਆਏ ਹਾਏ ਤੂੰ ਤਾਂ ਆਉਣ ਸਾਰ ਖਲਾਰਾ ਪਾ ਕੇ ਬਹਿ ਜਾਂਦੀ ਆ। ਮੈਨੂੰ ਆਪ ਘਬਰਾਹਟ ਹੋਈ ਮੰਮੀ ਦੇ ਕਿਚਨ 'ਚ ਵੜ ਕੇ, ਮੈਨੂੰ ਬਹੁਤ ਘਬਰਾਹਟ ਚੜ੍ਹੀ, ਇੰਨਾ ਉਥਲ ਪੁਥਲ ਹੋਈ ਪਈ ਸੀ ਨਾ। ਆਹ ਸਮਾਨ ਕੱਢਿਆ ਸਾਰਾ, ਸੈਟਿੰਗ ਕਰਦੇ ਆ ਵੀ ਮੰਮੀ ਕੋਲ ਟਰਾਈਪੋਡ ਦੀ ਕਮੀ ਆ, ਟਰਾਈਪੋਡ ਨਹੀਂ ਹੈਗਾ ਕਿ ਵੀਡੀਓ ਕਿਵੇਂ ਸ਼ੂਟ ਹੋਊਗੀ ਪਤਾ ਨਹੀਂ ਕਿਵੇਂ ਬਣੂ ਕਿਵੇਂ ਨਾ। ਚਲੋ ਹੋ ਜਾਂਦੇ ਸ਼ੁਰੂ ਕਿਚਨ ਵਿੱਚ।
ਮੈਂ ਨਾ ਆਉਂਦੀ ਲੱਗ ਗਈ ਸੀ ਕਿਚਨ ਸਾਫ਼ ਕਰਨ। ਕਿਚਨ 'ਚ ਮੈਨੂੰ ਇੰਨੀ ਜ਼ਿਆਦਾ ਘਬਰਾਹਟ ਹੋਈ ਮੰਮੀ ਦੇ ਕਿਚਨ 'ਤੇ ਕਿ ਬਹੁਤ ਬਹੁਤ ਹੀ ਜ਼ਿਆਦਾ ਖਰਾਬ ਹਾਲਤ ਹੋਈ ਪਈ ਸੀ, ਹੈ ਨਾ। ਇੱਕ ਤਾਂ ਮੰਮੀ ਨੂੰ ਚੀਜ਼ ਨੂੰ ਔਰਗਨਾਈਜ਼ ਕਰਨਾ ਨਹੀਂ ਆਉਂਦਾ ਵੀ ਇੱਕ ਖਾਨੇ 'ਚ ਇੱਕ ਤਰ੍ਹਾਂ ਦਾ ਸਮਾਨ ਹੋਵੇ, ਆਏਂ ਨਹੀਂ ਸੀ। ਜੇ ਵਿੱਚ ਉਹਦੇ ਵਿੱਚ ਭਾਂਡੇ ਪਿਆ, ਉਹਦੇ ਵਿੱਚ ਕੋਈ ਖਾਣ ਪੀਣ ਵਾਲੀ ਚੀਜ਼ ਵੀ ਪਈ ਆ। ਐਨ ਸਾਰਾ ਸਮਾਨ ਮੰਮੀ ਮਿਕਸ ਜਿਹਾ ਕਰ ਲੈਂਦੇ ਨੇ। ਬਹੁਤ ਵਾਰ ਮੈਂ ਸੈੱਟ ਕਰਕੇ ਜਾਂਦੀ ਹਾਂ, ਬਹੁਤ ਸਮਝਾ ਕੇ ਵੀ ਜਾਂਦੀ ਹਾਂ ਕਿ ਇਹਨੂੰ ਐਂ ਸੈੱਟ ਕਰਿਆ ਕਰੋ, ਆਹ ਚੀਜ਼ ਇੱਥੇ ਰੱਖਿਆ ਕਰੋ, ਪਰ ਨਹੀਂ, ਹੈ ਨਾ। ਉਹ ਜਿਹੜੀ ਆਪਣੀ ਆਦਤ ਬਣੀ ਹੁੰਦੀ ਸ਼ੁਰੂ ਤੋਂ, ਬਸ ਉਹੀ ਹੈ। ਫਿਰ ਆਪ ਵੀ ਕਹਿੰਦੇ ਨੇ ਚੀਜ਼ ਮੈਂ ਤਾਂ ਧਰ ਕੇ ਭੁੱਲ ਜਾਂਦੀ। ਫਿਰ ਮੈਂ ਕਿਹਾ ਤਾਂ ਹੀ ਤਾਂ ਤੁਸੀਂ ਭੁੱਲਦੇ ਹੋ, ਜਦੋਂ ਤੁਸੀਂ ਚੀਜ਼ ਲਈ ਕੋਈ ਇੱਕ ਪ੍ਰੋਪਰ ਜਗ੍ਹਾ ਨਹੀਂ ਲਾਉਂਦੇ ਹੈਗੇ। ਜਿਹੜੀ ਚੀਜ਼ ਜਿੱਥੋਂ ਚੱਕਦੇ ਉੱਥੇ ਰੱਖਿਆ ਕਰੋ, ਜਿੱਥੇ ਜੀਅ ਕਰਦਾ ਉੱਥੇ ਰੱਖ ਦਿੰਦੇ, ਉੱਥੇ ਚੱਕ ਲੈਂਦੇ ਹੋ, ਹੈ ਨਾ। ਵੀ ਹਰ ਇੱਕ ਚੀਜ਼ ਦੀ ਇੱਕ ਪ੍ਰੋਪਰ ਜਗ੍ਹਾ ਜਗ੍ਹਾ ਹੋਵੇ, ਉਹਦਾ ਅਲੱਗ ਕੈਬਨਿਟ ਹੋਵੇ, ਫਿਰ ਆਪਾਂ ਚੀਜ਼ ਨੂੰ ਉੱਥੇ ਰੱਖਦੇ ਹਾਂ। ਪਰ ਕਹਿੰਦੇ ਮੈਂ ਤਾਂ ਭੁੱਲ ਜਾਂਦੀ, ਮੇਰੇ ਦਿਮਾਗ 'ਚ ਨਹੀਂ ਰਹਿੰਦਾ। ਸਾਰਾ ਸਮਾਨ ਮੈਂ ਕੱਢਿਆ ਬਾਹਰ, ਨੀਚੇ ਵਿਛਾਏ ਹੋਏ ਸੀ ਪੇਪਰ, ਪੇਪਰ ਵੀ ਚੇਂਜ ਕਰਾਂਗੇ। ਸਮਾਨ ਮੈਂ ਰੱਖੀ ਜਾ ਰਹੀ ਹਾਂ ਉੱਪਰ। ਕੁਛ ਚੀਜ਼ਾਂ ਮੈਂ ਮੰਮੀ ਨੂੰ ਕਹਿ ਰਹੀ ਸੀ ਵੀ ਤੁਸੀਂ ਯੂਸ ਨਹੀਂ ਕਰਦੇ ਹੈਗੇ, ਇਹ ਕੱਢ ਦਿਓ। ਜਿਵੇਂ ਪਲਾਸਟਿਕ ਦੇ ਜੱਗ ਸੀਗੇ ਫਰਿੱਜ ਵਾਲੇ, ਫਰਿੱਜ ਰੱਖਣ ਵਾਲੇ। ਮੰਮੀ ਕਹਿੰਦੇ ਹੁਣ ਤਾਂ ਕਿਸੇ ਨੇ ਲੈਣੇ ਨਹੀਂ ਹੈਗੇ, ਅੱਗੇ ਗਰਮੀ 'ਚ ਕਿਸੇ ਨੂੰ ਦੇ ਦਾਂਗੇ, ਇੱਕ ਵਾਰ ਰੱਖ ਦੇ। ਮੈਂ ਕਿਹਾ ਚਲੋ ਮੈਂ ਰੱਖ ਦਿੰਦੀ ਹਾਂ। ਫਿਰ ਵੀ ਕੁਛ ਨਾ ਕੁਛ ਮੈਂ ਮੰਮੀ ਦੇ ਕਿਚਨ 'ਚ ਬਹੁਤ ਕੁਛ ਕੱਢ ਕੇ ਆਈ ਹਾਂ। ਔਰ ਜ਼ਿਆਦਾ ਕੀ ਮਿਲਦਾ ਮੰਮੀਆਂ ਦੇ ਕਿਚਨ ਵਿੱਚੋਂ, ਮੈਨੂੰ ਤਾਂ ਆਪਦੀ ਮੰਮੀ ਦੇ ਕਿਚਨ ਵਿੱਚੋਂ ਕੀ ਮਿਲਿਆ, ਜਾਂ ਤਾਂ ਖਾਲੀ ਡੱਬੀਆਂ ਡੱਬੀਆਂ ਜਾਂ ਫਿਰ ਦੇਸੀ ਦਵਾਈਆਂ। ਦੇਸੀ ਦਵਾਈਆਂ ਹੋ ਗਈਆਂ, ਕਿਸੇ ਵਿੱਚ ਲਿਫਾਫੇ ਵਿੱਚ ਬੰਨੀਆਂ ਹੋਈਆਂ ਥੋੜ੍ਹੀਆਂ ਜਿਹੀਆਂ, ਕਿਸੇ ਸ਼ੀਸ਼ੀ ਵਿੱਚ, ਛੋਟੀ ਸ਼ੀਸ਼ੀ ਵਿੱਚ ਕੁਛ ਪਿਆ, ਕਿਸੇ 'ਚ ਕੁਛ ਪਿਆ। ਕੋਈ ਤਾਂ ਖਰਾਬ ਹੋਈ ਪਈ ਸੀ ਚੀਜ਼, ਕਹਿੰਦੇ ਇਹ ਕਿੱਥੇ ਪਈ ਸੀ, ਇਹ ਤਾਂ ਮੈਨੂੰ ਯਾਦ ਨਹੀਂ, ਇਹ ਤਾਂ ਮੈਂ ਭੁੱਲ ਗਈ। ਐਂ ਕਰਦੇ ਨੇ ਮੰਮੀਆਂ। ਡੱਬੇ ਡੁੱਬੇ ਖਾਲੀ ਮੰਮੀ ਘੱਟ ਹੀ ਯੂਸ ਕਰਦੇ ਨੇ। ਯੂਸ ਕੀ ਕਰਨ ਹੁਣ ਇਕੱਲੇ ਜਾਣੇ, ਕੀ ਕਰਨਾ ਨਾ ਵੀ ਇਕੱਲਾ ਬੰਦਾ ਕੀ ਕਰੇ, ਐਂ ਵੀ ਹੋ ਜਾਂਦਾ। ਰਾਸ਼ਨ ਰੂਸ਼ਨ ਮੰਮੀ ਕੋਲ ਬਹੁਤ ਘੱਟ ਰਹਿੰਦਾ ਹੈਗਾ। ਜਿਵੇਂ ਕਹਿੰਦੀ ਆਪਾਂ ਦਾਲਾਂ, ਚਣੇ, ਰਾਜਮਾਂਹ ਜਾਂ ਕੁਛ ਮੰਮੀ ਬਹੁਤ ਘੱਟ ਖਾਂਦੇ, ਜਿਹੜੀ ਕਦੇ ਦਾਲ ਖਾਂਦੇ ਬਸ ਉਹੀ ਰੱਖਦੇ ਨੇਗੇ। ਬਾਕੀ ਰਾਜਮਾਂਹ ਚਣੇ ਤਾਂ ਮੰਮੀ ਖਾਂਦੇ ਨਹੀਂ, ਬਿਲਕੁਲ ਵੀ ਨਹੀਂ ਖਾਂਦੇ। ਕੋਈ ਮਾਂਹ ਮਾਂਹ ਛੋਲਿਆਂ ਦੀ ਦਾਲ ਨਹੀਂ ਖਾਂਦੇ, ਇਕੱਲੀ ਮੂੰਗੀ ਮਸਰੀ ਦਾਲ ਮੰਮੀ ਰੱਖਦੇ ਹੁੰਦੇ ਨੇ ਬਸ।
ਨਾ ਕੋਈ ਚਣੇ, ਨਾ ਕੋਈ ਰਾਜਮਾਂਹ, ਕੁਛ ਨਹੀਂ। ਜਾਂ ਸਾਬਤ ਮੂੰਗੀ ਜਾਂ ਸਾਬਤ ਮਸਰੀ, ਮੂੰਗੀ ਮਸਰੀ, ਬਸ ਆਹ ਦੋ ਤਿੰਨ ਕੁ ਦਾਲਾਂ ਮੰਮੀ ਕੋਲ ਹੁੰਦੀਆਂ ਨੇਗੀਆਂ। ਅਤੇ ਹੋਰ ਕੋਈ ਅਟਰਮ ਪਟਰਮ ਮੰਮੀ ਉਹ ਨਹੀਂ ਰੱਖਦੇ ਹੈਗੇ ਕੁਛ ਵੀ, ਜਿਵੇਂ ਬੱਚਿਆਂ ਵਾਲੇ ਘਰਾਂ ਵਿੱਚ ਹੁੰਦਾ ਗਾ। ਸਮਾਨ ਰਾਸ਼ਨ ਬਹੁਤ ਘੱਟ ਹੁੰਦਾ, ਬਸ ਉਹੀ ਗੱਲ ਆ, ਜੋ ਆਪਾਂ ਚੀਜ਼ ਕਿਸੇ ਨੂੰ ਸਫਾਈ ਟਾਈਮ 'ਤੇ ਨਹੀਂ ਕਰਾਂਗੇ, ਔਰਗਨਾਈਜ਼ ਕਰਕੇ ਨਹੀਂ ਰੱਖਾਂਗੇ ਹੈ ਨਾ, ਫਿਰ ਉਹ ਖਲਾਰਾ ਥੋੜ੍ਹਾ ਹੋ ਜਾਂਦਾ। ਇੱਕ ਸ਼ੀਸ਼ੀਆਂ ਖਾਲੀ, ਬਹੁਤ ਜ਼ਿਆਦਾ ਸ਼ੀਸ਼ੀਆਂ ਕੱਢੀਆਂ ਮੈਂ, ਪੁੜੀਆਂ ਜਿਹੀਆਂ ਨਿੱਕੀਆਂ ਨਿੱਕੀਆਂ, ਕਿਸੇ 'ਚ ਕੁਛ ਪਿਆ, ਕਿਸੇ 'ਚ ਕੁਛ ਪਿਆ, ਬਸ ਆਹ ਕੁਛ ਨਿਕਲੀ ਹੈ, ਦੇਸੀ ਨੁਸਖੇ ਜਿਹੇ ਨਿਕਲ ਗਏ ਦਵਾਈਆਂ ਦੀ। ਆਹ ਮੇਰਾ ਚੂਰਨ, ਆਹ ਮੇਰੀ ਫੱਕੀ ਆ ਕਬਜੀ ਦੀ, ਆਹ ਮੇਰਾ ਐਂ ਆ, ਆਹ ਮੇਰਾ ਐਂ ਆ, ਬਸ ਆਹ ਕੁਛ ਹੋਈ ਗਿਆ। ਅਤੇ ਕੁਛ ਤਾਂ ਕੰਟੇਨਰ ਖਾਲੀ ਸੀ ਬਸ, ਕੁਛ ਦੇ ਵਿੱਚ ਸਮਾਨ ਸੀ, ਕੁਛ ਖਾਲੀ ਸੀਗੇ। ਕੁਛ ਤਾਂ ਮੈਂ ਬਹੁਤ ਜ਼ਿਆਦਾ ਖਰਾਬ ਜਿਹੇ ਹੋਈਆਂ ਪਈਆਂ ਸ਼ੀਸ਼ੀਆਂ ਕੱਢ ਕੇ ਸੁੱਟੀਆਂ। ਅਖਬਾਰ ਜਿੱਥੇ ਕੋਈ ਲੱਗਿਆ ਵੀ ਠੀਕ ਆ, ਉਹ ਉਹੀ ਲਗਾ ਤਾ, ਕਿੱਥੇ ਲੱਗਿਆ ਵੀ ਬਹੁਤ ਜ਼ਿਆਦਾ ਗੰਦਾ ਗਾ, ਉਹ ਮੈਂ ਚੇਂਜ ਕਰਤੇ। ਅਤੇ ਆਪਦੇ ਵੱਲੋਂ ਬਹੁਤ ਵਧੀਆ ਮੈਂ ਸਫਾਈ ਕੀਤੀ ਕਿਚਨ ਦੀ, ਵੀ ਚੱਲ ਮੰਮੀ ਨੂੰ ਵੀ ਸੌਖਾ ਹੋ ਜਾਊਗਾ। ਕਿਚਨ ਦੀ ਸਫਾਈ ਨਹੀਂ ਮੰਮੀ ਤੋਂ ਹੁੰਦੀ, ਹੋਰ ਮੰਮੀ ਬਾਹਰ ਵਿਹੜਾ ਵੂਹੜਾ ਬਹੁਤ ਵਧੀਆ ਸਾਫ਼ ਰੱਖਦੇ ਨੇ, ਕੰਮ ਬਹੁਤ ਕਰਦੇ ਨੇ ਮੰਮੀ, ਪਰ ਕਿਚਨ ਦੀ ਵੀ ਕਹਿੰਦੇ ਮੈਨੂੰ ਸਫਾਈ ਕਰਨੀ ਮੈਨੂੰ ਬਹੁਤ ਔਖੀ ਲੱਗਦੀ ਹੈ। ਉਹ ਜਦੋਂ ਮੈਂ ਵੀ ਸਮਾਨ ਖਿੰਡਾ ਲੈਂਦੀ, ਕਹਿੰਦੇ ਮੈਨੂੰ ਤਾਂ ਦੇਖ ਕੇ ਘਬਰਾਹਟ ਚੜ੍ਹਦੀ ਹੈ। ਚਲੋ ਉਮਰ ਦੇ ਹਿਸਾਬ ਨਾਲ ਫਰਕ ਪੈ ਜਾਂਦਾ। ਅਤੇ ਮੈਨੂੰ ਤਾਂ ਸਾਫ਼ ਸਫਾਈ ਦਾ ਬਹੁਤ ਰਹਿੰਦਾ। ਮੈਥੋਂ ਤਾਂ ਇਹੋ ਜਿਹੀ ਕਿਚਨ ਵਿੱਚ ਨਾ ਮੈਥੋਂ ਕੰਮ ਹੁੰਦਾ, ਨਾ ਮੈਥੋਂ ਖੜ੍ਹਿਆ ਜਾਂਦਾ, ਨਾ ਮੈਨੂੰ ਕੋਈ ਸਮਝ ਲੱਗਦੀ ਵੀ ਕਿਹੜੀ ਚੀਜ਼ ਮੈਂ ਕਿੱਥੋਂ ਚੱਕਾਂ, ਕਿਵੇਂ ਚੱਕਾਂ, ਕੀ 'ਚ ਮੈਂ ਕੁਛ ਬਣਾਵਾਂ। ਇੱਕ ਜਦ ਤੱਕ ਇੱਕ ਚੀਜ਼ ਦੀ ਕੋਈ ਪ੍ਰੋਪਰ ਜਗ੍ਹਾ ਨਾ ਹੋਵੇ ਨਾ, ਮੈਨੂੰ ਕੰਮ ਕਰਨਾ ਬਹੁਤ ਔਖਾ ਲੱਗਦਾ ਫਿਰ। ਮੈਨੂੰ ਇਹੋ ਜਿਹਾ ਕੰਮ ਕਰਨਾ ਕਹਿੰਦਾ ਫਟਾ ਫਟਾਫਟ ਨਾ ਚੀਜ਼ ਆਪਣੇ ਹੱਥ ਲੱਗੀ ਚੱਲੇ, ਆਪਾਂ ਨੂੰ ਮਿਲ ਜੇ। ਦੂਜੀ ਜਿਹੀ ਕਿਚਨ 'ਚ ਇਹ ਹੁੰਦਾ ਕਿ ਸਫਾਈ ਕਰਦੇ ਹਾਂ ਤਾਂ ਕੱਪੜਾ ਨਹੀਂ ਆਪਦੇ ਪਸੰਦ ਦਾ ਪ੍ਰੋਪਰ ਮਿਲਦਾ ਹੈਗਾ, ਉਹ ਚੀਜ਼ ਦੀ ਵੀ ਮੈਨੂੰ ਪ੍ਰੋਬਲਮ ਆਉਂਦੀ ਹੈ ਨਾ। ਅਤੇ ਇੱਕ ਜੋ ਕੁਕਿੰਗ ਕਰਦੇ ਹਾਂ ਤਾਂ ਉਦੋਂ ਆਪਣੇ ਭਾਂਡੇ ਨਹੀਂ ਹੱਥ ਲੱਗਦੇ ਫਟਾਫਟ। ਇਹ ਟਰੋ ਓਇਲ ਰੈਕ ਆ, ਟਰੋਲੀ ਕਹਿ ਲਓ, ਇਹਦੇ ਵਿੱਚ ਵੀ ਮੰਮੀ ਕੋਲ ਬਹੁਤ ਥੋੜ੍ਹੀਆਂ ਬਸ ਬੋਟਲ ਸੀਗੀਆਂ, ਸਿਰਕੇ ਵਾਲੀ, ਓਇਲ ਵਾਲੀ, ਸੌਸ ਵਾਲੀ। ਸਮਾਨ ਬਹੁਤ ਥੋੜ੍ਹਾ ਸੀ, ਪਰ ਜਦੋਂ ਆਪਾਂ ਕਿਚਨ ਸੈੱਟ ਨਹੀਂ ਨਾ ਕਰਦੇ ਹੈਗੇ ਕਾਫੀ ਟਾਈਮ, ਫਿਰ ਉਹ ਸਮਾਨ ਫੁੱਲ ਜਾਂਦਾ, ਅੱਗੇ ਅੱਗੇ ਨੂੰ ਆ ਜਾਂਦਾ ਗਾ। ਕੁਝ ਕੱਢਣ ਵਾਲੀ ਚੀਜ਼ ਆਪਾਂ ਟਾਈਮ 'ਤੇ ਕੱਢਦੇ ਨਹੀਂ ਜਾਂ ਯੂਸ ਨਹੀਂ ਕਰਦੇ, ਭੁੱਲ ਜਾਂਦੇ ਹਾਂ, ਉਹ ਫਿਰ ਉੱਥੇ ਪਿਆ ਸਮਾਨ ਫੁੱਲਵਾਂ ਫੁੱਲਵਾਂ ਜਿਹਾ ਲੱਗਣ ਲੱਗ ਜਾਂਦਾ ਆਪਾਂ ਨੂੰ। ਜੇ ਆਪਾਂ ਕੋਈ ਵੀ ਚੀਜ਼ ਸੈੱਟ ਕਰਦੇ ਹਾਂ ਤਾਂ ਉਹਦੇ ਵਿੱਚੋਂ ਵੇਸਟ ਹੀ ਨਿਕਲ ਜਾਂਦੀ ਆ। ਜਾਂ ਆਪਾਂ ਸਹੀ ਚੀਜ਼ਾਂ ਨੂੰ ਸਹੀ ਤਰ੍ਹਾਂ ਢੰਗ ਨਾਲ ਰੱਖ ਦਿੰਦੇ ਹਾਂ, ਉਹਦੇ ਵਿੱਚੋਂ ਅੱਧੀ ਜਗ੍ਹਾ ਹੀ ਰੋਕਦੀਆਂ ਨੇ ਉਹ। ਕੋਈ ਸ਼ੀਸ਼ੀ ਅੱਗੇ ਪਈ ਹੈ, ਬਹੁਤ ਬਹੁਤ ਪਿੱਛੇ ਪਈ ਹੈ, ਫਿਰ ਉਹ ਭਰੀ ਭਰੀ ਜਗ੍ਹਾ ਲੱਗਣ ਲੱਗ ਜਾਂਦੀ ਹੈ। ਕੁਛ ਖਾਨੇ ਰਹਿ ਗਏ ਸੈੱਟ ਕਰਨ ਵਾਲੇ, ਵੈਸੇ ਕਾਫੀ ਹੱਦ ਤੱਕ ਮੈਂ ਕਿਚਨ ਇਸ ਟਾਈਮ ਨੂੰ ਸੈੱਟ ਕਰਤੀ ਸੀ ਰਾਤ ਨੂੰ।
ਤੇ ਹੁਣ ਮੰਮੀ ਬਣਾਉਣ ਲੱਗੇ ਫੁਲਕਾ, ਮੈਂ ਤੇ ਦਵਿੰਦਰ ਖਾ ਰਹੇ ਸੀ। ਤੁਹਾਡੀ ਰਸੋਈ ਸਾਫ਼ ਹੋ ਗਈ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ।
<laughs> ਵਧੀਆ ਲੱਗ ਰਿਹਾ?
ਬਹੁਤ ਵਧੀਆ।
ਇੱਕ ਦੋ ਖਾਣੇ ਰਹਿ ਗਏ, ਕੱਲ੍ਹ ਨੂੰ ਕਰਾਂਗੇ।
ਹੌਲੀ ਜਿਹੀ ਹੋ ਗਈ ਰਸੋਈ।
ਹੂੰ।
ਕੀ ਕਹਿੰਦੇ ਹੋ?
ਲੈ ਲੈ, ਲੱਦੀ ਕਦੋਂ ਜਾਊਗੀ?
ਹਾਂ, ਨਹੀਂ, ਫਿਰ ਇਹਨੂੰ ਆਈਂ ਰੱਖਿਓ ਬਈ ਸੈੱਟ।
ਹੈ, ਹੌਲੀ ਤਾਂ ਹੋ ਗਈ।
ਫਿਰ ਇਹਨੂੰ ਸੈੱਟ ਹੀ ਰੱਖਿਓ, ਹੁਣ ਦੁਬਾਰੇ ਨਾ ਖਲਾਰਾ ਪਾਇਓ।
ਜੇ ਫੇਰ ਆਈ ਫੇਰ ਕਰਦੀ।
ਫਿਰ ਫਿਰ ਮੈਨੂੰ ਚਾਦਰ ਗਿਫਟ ਕਰੋਗੇ?
ਹਾਂ, ਕਰ ਲਓ, ਹੋਰ ਫੇਰ ਹੋਰ ਕੁਛ।
ਫਿਰ ਤਾਂ ਉਹਨਾਂ ਦਾ ਚਾਦਰ ਹੀ ਹੋ ਜਾਣਗੀ, ਰਸੋਈ ਨਹੀਂ ਬਣਾਉਣੀ।
ਆ ਦੇਖੋ, ਮੈਨੂੰ ਗਿਫਟ ਵੀ ਮਿਲ ਗਿਆ ਰਸੋਈ ਸਾਫ਼ ਕਰੀ ਦਾ। ਆਹ ਪਿਆ ਮੇਰਾ ਗਿਫਟ, ਬੰਬੇ ਬੰਬੇ ਡਾਈਂਗ ਦੀ ਚਾਦਰ ਆ ਪਈ ਹੈ।
ਬੰਬੇ ਡਾਈਂਗ ਦੀ ਚਾਦਰ।
ਆਹ ਡਿਜ਼ਾਈਨ ਹੈ ਇਹਦਾ, ਹੂੰ ਆਹ ਵਾਲਾ ਡਿਜ਼ਾਈਨ ਹੈ।
ਤੇਰਾਂ ਸੌ ਦੀ ਇੱਕ ਆ ਕਹਿੰਦੇ।
ਹੂੰ।
ਅਚਾਰ ਕਾਹਦਾ, ਤੁੱਕਿਆਂ ਦਾ?
ਤੁੱਕਿਆਂ ਦਾ ਖਾਣਾ।
ਨਾ, ਮੈਂ ਹੋਰ ਦੇ ਦੋ ਮੈਨੂੰ।
ਹੂੰ।
ਹੋਰ ਕਾ ਅੰਬ ਲਿਆ ਦੋ, ਤੁੱਕੇ ਦਾ ਕੀ ਨਹੀਂ ਹੋਣਾ।
ਅੱਜ ਨਾ।
ਨੋ।
ਅਸੀਂ ਖਾ ਰਹੇ ਹਾਂ ਪਕੌੜੇ। ਅੱਜ ਹੋ ਗਿਆ ਨੈਕਸਟ ਡੇ, ਪਕੌੜੇ ਚੱਲ ਰਹੇ।
ਹੂੰ।
ਮੈਂ ਤਾਂ ਖਾ ਲਏ, ਜੇ ਨਹੀਂ ਖਾਧੇ ਜਾਣਗੇ ਬਾਅਦ ਚ ਮੈਂ ਤਾਂ ਮੈਂ ਖਾ ਲੂੰ। ਤੁਸੀਂ ਖਾ ਲਏ ਮੰਮੀ?
ਕਾਈ ਨਹੀਂ।
ਖਾ ਲਓ।
ਆਹ ਲੈ ਲਓ, ਇੰਨੇ ਨਹੀਂ ਮੈਂ ਖਾਣੇ।
ਠੰਡੇ ਹੋ ਕੇ ਤਾਂ ਹੋ ਜਾਂਦੇ ਥੋੜੇ ਲੰਘਦੇ ਜਿਹੇ ਮਸਾਂ ਦੇ।
ਕੁਛ ਨਹੀਂ ਹੁੰਦਾ, ਨਾ ਨਾ
ਚਾਹ ਕਰਨੀ ਹੈ ਕਿ ਪਿੰਡ ਜਾ ਕੇ ਪੀ ਲੈਣੀ?
ਨਾ
ਠੀਕ ਹੈ। ਚਟਨੀ ਨਹੀਂ ਕਰਾਰੀ ਹੈਗੀ, ਥੋੜ੍ਹਾ ਜਿਹਾ ਮਜ਼ਾ ਨਹੀਂ ਆਇਆ। ਪਕੌੜੇ ਸਵਾਦ ਨੇ ਪਰ ਚਟਨੀ ਨਹੀਂ ਕਰਾਰੀ ਹੈਗੀ।
ਹੂੰ। ਲਿਆ ਲੈਂਦੇ ਨੂੰ।
ਮਿਕਸ ਕਰਕੇ ਪਾਤੀ ਹਰੀ ਤੇ ਮਿੱਠੀ, ਕਰਾਰੀ ਮਿੱਠੀ ਦੋਨੇ।
ਮੁੰਡੇ ਨੂੰ ਚਾਰ ਸੌ ਰੁਪਏ ਦੇਣਾ ਆਉਣੀ ਨਹੀਂ ਤਾਂ।
ਟਾਈਮ ਹੋ ਰਿਹਾ ਪੌਣੇ ਸੱਤ ਦਾ। ਦਿਨੇ ਨਾ ਅਸੀਂ ਚਲੇ ਗਏ ਸੀ ਬਾਜ਼ਾਰ ਦੇ ਕੰਮ ਕਰਨ, ਬਾਜ਼ਾਰ ਦੇ ਕੰਮ ਕਰੇ ਨੇ। ਉਸ ਤੋਂ ਬਾਅਦ ਅਸੀਂ ਚਲੇ ਗਏ ਪਿੰਡ, ਚਾਚਾ ਜੀ ਹੋਰਾਂ ਕੋਲ ਕੰਮ ਸੀ, ਤੇ ਹੁਣ ਘਰੇ ਆਏ ਹਾਂ ਪੌਣੇ ਸੱਤ ਵਜੇ ਤੇ ਮੈਂ ਬਣਾ ਰਹੀ ਹਾਂ ਦਾਲ ਤੇ ਮੰਮੀ ਗੁੰਨ ਰਹੇ ਨੇ ਆਟਾ ਇੱਧਰ।
ਦਸ ਮਿੰਟ ਲਾਉਂਦੀ।
ਮੰਮੀ ਇੱਕ ਮਿੰਟ ਲਾਉਂਦੇ ਕੰਮ ਕਰਨ, ਸਾਡਾ ਮਾਮਾ ਵੀ ਹੱਥ ਬਹੁਤ ਤੇਜ਼ ਹੈ ਕੰਮ 'ਚ। ਅਸੀਂ ਜਿੱਲ ਜਿੱਲ ਜਿਹੇ ਨਹੀਂ ਕਰਦੇ, ਦੋਨੇ ਇੱਕੋ ਜਿਹੇ ਆ। ਤੇ ਮੰਮੀ ਨੇ ਲਿਆਂਦੀ ਨਵੀਂ ਨੂਣਦਾਨੀ, ਕੱਲ ਮੈਂ ਕੱਢੀ ਆ ਕੇ, ਮੰਮੀ ਤਾਂ ਕੱਢਦੇ ਨਹੀਂ ਸੀਗੇ। ਇੱਕ ਵਾਰ ਚੀਜ਼ ਕੱਢ ਦੋ, ਫਿਰ ਨਵੀਂ ਵੀ ਆ ਜਾਂਦੀ। ਜਦੋਂ ਆਪਾਂ ਕੱਢਣੀ ਤਾਂ ਆਪਾਂ ਘੋਲ ਕਰ ਲੈਂਦੇ ਵੀ ਚਲੋ ਸਰੀ ਜਾਂਦਾ ਆ। ਇਹਨੂੰ ਧੋ ਕੇ ਲਾਵਾਂਗੇ, ਧੋ ਕੇ ਉਹ ਕਰ ਦਾਂਗੇ, ਸੁੱਕਣੀ ਪਾ ਦਾਂਗੇ, ਸਵੇਰੇ ਫਿਰ ਮਸਾਲੇ ਪਾਵਾਂਗੇ। ਪਲਾਸਟਿਕ ਵਾਲੀ ਲਿਆਂਦੀ ਹੈ ਕਿਉਂਕਿ ਮੰਮੀ ਉਹ ਤਾਂ ਨਹੀਂ ਸੰਭਾਲਣੀ ਹੁੰਦੀ ਛੇਤੀ ਛੇਤੀ, ਇਹ ਸਾਫ਼ ਨਹੀਂ ਕਰਦੇ, ਫਿਰ ਸਟੀਲ ਵਾਲੀ ਨੂੰ ਜਰ ਲੱਗ ਜਾਂਦੀ ਹੈ। ਇਸ ਕਰਕੇ ਪਲਾਸਟਿਕ ਵਾਲੀ ਲਿਆਂਦੀ ਹੈ। ਸਾਈਜ਼ ਵੀ ਬਹੁਤ ਵੱਡਾ ਨਹੀਂ ਲਿਆਂਦਾ, ਛੋਟਾ ਲਿਆਂਦਾ। ਕੱਲ੍ਹ ਨੂੰ ਸਵੇਰੇ ਲਾਵਾਂਗੇ, ਮੈਂ ਵਾਸ਼ ਕਰਕੇ ਰੱਖ ਦਾਂਗੀ। ਆਹ ਚਮਚ ਇਹਦੇ ਵਿੱਚ ਫਿਕਸ ਆ, ਦੇਖੋ।
ਫਿਰ ਸ ਫਿਰ ਸੇ
ਆਈ ਰੱਖ ਆਈ ਰੱਖੋਗੇ ਨਾ?
ਫਿਰ ਸੇ ਰਹਿਣ
ਤੇ ਮੰਮੀ ਦੀ ਕਿਚਨ ਬਹੁਤ ਵਧੀਆ ਸਾਫ਼ ਹੋ ਚੁੱਕੀ ਆ। ਡਰਾਅ ਡਰੂ ਮੈਂ ਤੁਹਾਨੂੰ ਦਿਖਾਉਣੀ ਹੈਗੀ ਦਾਲ ਬਣਾ ਕੇ ਬਹੁਤ ਵਧੀਆ ਸਾਫ਼ ਕਰਕੇ। ਅੱਗੇ ਹੁਣ ਮੰਮੀ ਤੇ ਡਿਪੈਂਡ ਕਰਦਾ ਕਿੰਨੀ ਕੁ ਸਫਾਈ ਰੱਖਣਗੇ, ਕਿੰਨੀ ਕੁ ਰੱਖੋਗੇ।
ਜਿੱਤੇ ਫੇਰ ਆਈ ਫੇਰ ਕਰਦੀ।
ਆਏ ਨਹੀਂ, ਜੋ ਚੀਜ਼ ਚੱਕ ਲਈ ਉਹਨੂੰ ਯੂਜ਼ ਕਰਕੇ ਅੱਛੀ ਤਰ੍ਹਾਂ ਸਾਫ਼ ਕਰਕੇ ਵਾਪਸ ਰੱਖ ਦਿਓ,
ਠੀਕ ਹੈ, ਓਕੇ।
ਫਿਰ ਜ਼ਿਆਦਾ ਟਾਈਮ ਤੱਕ ਚੱਲ ਜਾਂਦਾ। ਇੰਨੀ ਜਲਦੀ ਨਹੀਂ ਗੰਦੀ ਹੁੰਦੀ, ਠੀਕ ਹੋ ਜਾਂਦੀ ਹੈ ਪਰ ਟਾਈਮ ਪਾ ਕੇ ਹੁੰਦੀ ਹੈ।
ਮਹੀਨੇ ਕੁ ਬਾਅਦ ਗੇੜਾ ਮਾਰ ਜਾ ਕੇ ਮੇਰੀ ਰਸੋਈ ਸਾਫ਼ ਕਰ ਦੇ।
ਗਿਫਟ ਤਿਆਰ ਰੱਖਿਆ ਕਰੋ ਫਿਰ ਮਹੀਨੇ ਬਾਅਦ ਮੇਰੇ ਵਾਸਤੇ।
ਹੋਰ।
ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੰਮੀ ਦੀ ਕਿਚਨ। ਆਹ ਲੱਗੇ ਹੋਈਆਂ ਦੋ ਬਾਸਕਟਸ, ਇੱਧਰ ਮੈਂ ਬਾਹਰ ਕੱਢੀ ਹੋਈਆਂ, ਇੱਧਰ ਅੰਦਰ ਪੁਸ਼ ਹੋ ਜਾਂਦੀਆਂ ਨੇ ਇਹ। ਇਹ ਵੀ ਮੈਂ ਸਵੇਰੇ ਕਲੀਨ ਕੀਤੀਆਂ ਸਾਰੀਆਂ, ਬਾਹਰ ਕੱਢ ਕੇ। ਇਹਦੇ ਵਿੱਚ ਪਿਆਜ਼ ਨੇ ਇੱਕ ਵਿੱਚ, ਇਹ ਥੋੜ੍ਹੀ ਹਾਰਡ ਆ, ਜ਼ੋਰ ਲੱਗਦਾ। ਇਹਦੇ ਵਿੱਚ ਮੈਂ ਇਸ ਤਰ੍ਹਾਂ ਅਲੱਗ-ਅਲੱਗ ਸੈਕਸ਼ਨ ਕਰਤੇ। ਆਹ ਮੈਂ ਡੱਬਾ ਰੱਖਤਾ, ਕੱਲ੍ਹ ਕੱਢਿਆ ਸੀ ਮੈਂ, ਆਲੂ ਰੱਖਤੇ। ਇਹਦੇ ਵਿੱਚ ਮੈਂ ਰੱਖਤੀ ਲਸਣ, ਔਰੰਜਿਸ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਇੱਦਾਂ ਰੱਖ ਲਿਆ ਕਰੋ ਬਾਸਕਟ ਵਿੱਚ। ਤੇ ਆਹ ਕੋਰਨਰ ਆ, ਇਹ ਕੋਰਨਰ ਬਹੁਤ ਬਹੁਤ ਜਗ੍ਹਾ ਇਹਦੇ ਵਿੱਚ ਆ ਜਾਂਦੀ ਆ। ਆਹ ਕੋਰਨਰ ਵਾਸਤੇ ਆਹ ਆਪਸ਼ਨ ਵੀ ਵਧੀਆ, ਪਰ ਹੁਣ ਲੇਟੈਸਟ ਹੋਰ ਵੀ ਚੱਲ ਪਈ ਹੈ, ਬਹੁਤ ਸਾਲ ਪਹਿਲਾਂ ਚੱਲੀ ਸੀ। ਆਹ ਡਰਾਅਰ ਸਾਰੇ ਕਲੀਨ ਨੇ। ਖੜ੍ਹ ਜਾ, ਆਹ ਵਿੱਚ ਸਾਰੀ ਸੈਟਿੰਗ ਬਹੁਤ ਵਧੀਆ ਕਰਤੀ ਮੰਮੀ ਦੇ ਸਮਾਨ ਦੀ। ਹੁਣ ਅੱਗੇ ਮੰਮੀ 'ਤੇ ਡਿਪੈਂਡ ਕਰਦਾ ਕਿਵੇਂ ਚੱਕਣਗੇ ਧਰਨਗੇ। ਹੈ ਕਿਹਨੂੰ ਵਾਲੀ ਦਿਖਾਤੀ। ਮੈਂ ਤਾਂ ਆਪਦੇ ਵੱਲੋਂ ਪੂਰਾ ਜ਼ੋਰ ਲਾ ਕੇ ਸਫਾਈ ਕਰੀ ਆ। ਸਮਾਨ ਮੰਮੀ ਕੋਲੇ ਘੱਟ ਹੀ ਆ, ਇੰਨਾ ਹੈ ਨਹੀਂ ਰਾਸ਼ਨ ਪਾਣੀ। ਸਾਰੇ ਕੈਬਨਿਟਸ ਕਲੀਨ ਕੀਤੇ ਨੇ। ਇਹਦੇ ਪਿੱਛੇ ਵੀ ਕੋਰਨਰ ਵਾਲੇ 'ਚ ਉਹ 'ਚ ਜਿਹੜੇ ਭਾਂਡੇ ਨਹੀਂ ਕੰਮ ਦੇ ਉਹ ਰੱਖੇ ਨੇ, ਬਹੁਤ ਘੱਟ ਕੰਮ ਆਉਂਦੇ ਨੇ ਜੋ ਕਦੇ ਕਦੇ। ਦੇਖੋ ਸਮਾਨ ਨਹੀਂ ਓਨਾ ਹੁੰਦਾ, ਜਦ ਮੈਂ ਖਲਾਰਾ ਪਾ ਲੈਣਾ ਫਿਰ ਐਂ ਲੱਗਦਾ ਵੀ ਕਿਚਨ ਭਰੀ ਪਈ ਆ। ਸਮਾਨ ਤਾਂ ਕੁਛ ਵੀ ਨਹੀਂ ਹੈਗਾ। ਠੀਕ ਹੈ, ਆਹ ਵਾਲਾ ਸੈਕਸ਼ਨ ਦੇਖੋ, ਸਭ ਕੁਛ ਸੈੱਟ ਹੈ। ਮੰਮੀ ਕੋਲ ਦੇਸੀ ਦਵਾਈਆਂ ਜ਼ਿਆਦਾ ਹੁੰਦੀਆਂ, ਦੇਸੀ ਨੁਸਖੇ। ਆਹ ਸਾਰੇ ਸ਼ੀਸ਼ੇ ਰੱਖੇ ਆ। ਆਹ ਪੁਰਾਣੀ ਨੂਨਦਾਨੀ ਸੀ ਇਹਨੂੰ ਉੱਥੋਂ ਮੰਮੀ ਨੇ ਤਾਂ ਮੱਕੀ ਦੇ ਆਟੇ ਵਾਲਾ ਡੱਬਾ ਰੱਖਦਾ, ਕਹਿੰਦਾ ਮੈਨੂੰ ਉੱਥੋਂ ਚੱਕਣਾ ਸੌਖਾ ਲੱਗਦਾ। ਆਹ ਦੇਖੋ, ਆਹ ਆਟੇ ਵਾਲਾ, ਆਹ ਉੱਪਰ ਵਾਲੇ ਨੇ। ਇਹ 'ਚ ਵੀ ਜਿਹੜਾ ਸਮਾਨ ਬੇਲੋੜਾ ਆ ਜਾਂ ਘੱਟ ਲੋੜ ਵਾਲਾ ਉਹ ਰੱਖਿਆ। ਇੱਧਰ ਗੁੜ ਸ਼ੱਕਰ, ਆਹ ਘਿਓ ਦੋਨੇ ਤਰ੍ਹਾਂ ਦੇ। ਇੱਧਰ ਉੱਪਰ ਵਾਲੇ 'ਚ ਵੀ ਆਹੀ ਸਮਾਨ ਆ, ਗਰਮੀਆਂ ਵਾਲੇ ਪਲਾਸਟਿਕ ਦੇ ਜੱਗ, ਖਾਲੀ ਕੰਟੇਨਰ, ਅਨਯੂਜ਼ਡ ਸਮਾਨ ਸਾਰਾ ਇਹਦੇ ਵਿੱਚ ਸਾਰਾ ਜੋ ਮੰਮੀ ਨੂੰ ਲੱਗਦਾ ਵੀ ਲੋੜ ਰਹਿੰਦੀ ਨੇੜੇ ਨੇੜੇ ਰੱਖਤਾ। ਆਹ ਵਾਲਾ ਰੈਕ ਪਹਿਲਾਂ ਉਹ ਵਾਲੇ ਕੋਰਨਰ 'ਚ ਹੁੰਦਾ ਸੀਗਾ ਵਿੰਡੋ ਕੋਲੇ। ਮੈਂ ਮੰਮੀ ਨੂੰ ਕਿਹਾ ਉੱਥੇ ਨਾ ਰੱਖੋ, ਬਾਹਰੋਂ ਵਧੀਆ ਲੱਗਦਾ। ਇੱਕ ਮੰਮੀ ਉੱਪਰ ਕੱਪੜੇ ਨਾਲ ਢੱਕ ਦਿੰਦੀ ਸੀ ਵੀ ਮਿੱਟੀ ਆਉਂਦੀ, ਮੈਨੂੰ ਸਾਫ਼ ਕਰਨਾ ਔਖਾ। ਇਹ ਮੈਂ ਇੱਧਰ ਮੂਵ ਕਰਤਾ। ਮੈਂ ਮੰਮੀ ਨੂੰ ਕਿਹਾ ਕੋਰਨਰ ਖਾਲੀ ਰੱਖੋ। ਮੰਮੀ ਕੋਲ ਚੱਕਲਾ ਸੀਗਾ ਵਾਲਾ ਸਟੈਂਡ ਵਾਲਾ, ਮੰਮੀ ਨੇ ਇੱਥੇ ਰੱਖਤਾ। ਫਲਾਵਰ ਪੋਟ ਲੈਣ ਗਏ ਸੀ ਅੱਜ, ਪਰ ਮੈਨੂੰ ਕੋਈ ਪਸੰਦ ਨਹੀਂ ਆਇਆ ਹੈਗਾ।
ਇਹਦੇ ਲਈ ਫਲਾਵਰ ਪੋਟ ਮੈਂ ਲੈ ਕੇ ਆਉਂਗੀ। ਅਤੇ ਇੱਧਰ ਦੇਖੋ, ਇੱਧਰ ਸਾਰਾ ਬਿਸਕਿਟ ਨਮਕੀਨ ਮੈਂ ਮੰਮੀ ਨੂੰ ਇੱਕ 'ਚ ਰੱਖਿਆ ਕਰੋ, ਖਾਣ ਪੀਣ ਵਾਲਾ ਸਮਾਨ ਸਾਰਾ। ਇੱਧਰ ਕੁਛ ਕਰੋਕਰੀ ਗਲਾਸਿਸ, ਉੱਪਰ ਕੁਛ ਡਾਈਨਿੰਗ ਸੈੱਟ ਆ ਕੀਤੀ ਮੰਮੀ ਦੀ ਕਿਚਨ ਸੈੱਟ। ਆ ਦੇਖੋ ਹਾਲ ਕਿਚਨ ਦਾ, ਖਲਾਰਾ ਬਹੁਤ ਪਾਉਂਦੇ ਮੰਮੀ, ਬਹੁਤਾ ਖਲਾਰਾ ਪਾਉਂਦੇ ਨੇ। ਆ ਦੇ ਇੰਨੀ ਕੁ ਖਾਲੀ ਤੁਹਾਨੂੰ ਮੇਰੇ ਕਰਕੇ ਲੱਗ ਰਹੀ ਨਹੀਂ, ਉੱਥੇ ਹੀ ਭਾਂਡੇ, ਉੱਥੇ ਹੀ ਭਾਂਡੇ, ਉੱਥੇ ਹੀ ਭਾਂਡੇ, ਬਹੁਤ ਭਾਂਡੇ ਖੰਡੇ ਆਉਂਦੇ ਨੇ। ਕੋਰਨਰ 'ਚ ਨਾ ਚੱਕਲੇ ਦੇ ਉੱਪਰ ਮੇਰਾ ਦਿਮਾਗ ਇਹ ਕਹਿੰਦਾ ਵੀ ਇਹਦੇ ਉੱਪਰ ਮੈਟ ਲੈ ਕੇ ਆਊਂ, ਗੋਲ ਮੈਟ ਮਿਲ ਜੂਗਾ ਹੈਂਡਲੂਮ ਵਾਲਿਆਂ ਦੇ, ਉਹਦੇ ਉੱਪਰ ਫਲਾਵਰ ਪਾਟ ਫਲਾਵਰ ਪਾਟ ਲੈਣ ਗਏ ਸੀ, ਮੈਨੂੰ ਵਧੀਆ ਨੀ ਲੱਗਿਆ ਕੋਈ ਵੀ ਸੈਰਾਮਿਕ ਦਾ ਮੈਂ ਦੇਖ ਰਹੀ ਸੀ, ਮੈਨੂੰ ਅੱਛਾ ਨਹੀਂ ਲੱਗਿਆ। ਮੈਂ ਕਰਕੇ ਲੈ ਕੇ ਆਈ ਹਾਂ ਸ਼ੋਪਿੰਗ ਆਪਣੇ ਲਈ ਅੱਜ। ਆਹ ਮੇਰੀ ਸ਼ੋਪਿੰਗ ਹੈ। ਆਹ ਮੈਨੂੰ ਸਿਰਫ ਇੱਕ ਮਿਲਿਆ, ਲੈਣੇ ਤਾਂ ਮੈਂ ਦੋ ਸੀ, ਚਾਰ ਵੀ ਲੈ ਲੈਂਦੀ, ਪਰ ਮੈਨੂੰ ਮਿਲਿਆ ਇੱਕ ਆਹ ਡਿਜ਼ਾਈਨ ਵਿੱਚ, ਠੀਕ ਆ। ਡਿਜ਼ਾਈਨ ਹੋਰ ਫੁੱਲਾਂ ਵਾਲੇ ਰੰਗ ਬਰੰਗੇ ਵਾਲੇ ਸੀ, ਮੈਨੂੰ ਵਧੀਆ ਲੱਗੇ। ਆਹ ਡਿਜ਼ਾਈਨ ਹੀ ਮੈਨੂੰ ਸੋਹਣਾ ਲੱਗਿਆ ਸੀਗਾ। ਬਾਕੀ ਲੈ ਵੀ ਲੈਂਦੀ ਅਲੱਗ ਜਿਹਾ, ਪਰ ਉਹਦੇ ਢੱਕਣ ਕਰੈਕ ਸੀਗੇ। ਇੱਕ ਸਾਫ਼ ਪੀਸ ਯਾਨੀ ਕਿ ਮੈਨੂੰ ਇੱਕੋ ਹੀ ਮਿਲਿਆ, ਫਿਰ ਮੈਂ ਕਿਹਾ ਚੱਲ ਇੱਕ ਵੀ ਛੱਡਦੀ ਨਹੀਂ ਹੈਗੀ ਮੈਂ। ਢੱਕਣ ਜੇ ਮੈਂ ਕਹਾਂ ਹੰਡਰਡ ਪਰਸੈਂਟ ਇਹਦਾ ਸਹੀ ਆ, ਐਂ ਸਹੀ ਨਹੀਂ। ਇੱਕ ਟਾਈਮ ਕੋਈ ਚਟਨੀ ਟੇਬਲ 'ਤੇ ਆਪਾਂ ਸਰਵ ਕਰਨੀ ਹੈ ਨਾ, ਜਾਂ ਮੱਖਣ ਰੱਖਣਾ, ਉਹ ਠੀਕ ਹੈ। ਵੀ ਚੀਜ਼ ਨੰਗੀ ਨਾਲੋਂ ਢੱਕੀ ਜਾਂਦੀ ਆ। ਇੱਕ ਲਈ ਆ ਮੈਂ ਆਹ ਵਾਲੀ ਕੜਬੀ, ਪਹਿਲਾਂ ਵੀ ਮੈਂ ਇਹਨਾਂ ਦਾ ਯੂਜ਼ ਕਰਦੀ ਹਾਂ, ਬਹੁਤ ਵਧੀਆ ਨੇ, ਕੋਈ ਐਂ ਨਹੀਂ ਵੀ ਗੰਦੀ ਮਿੱਟੀ ਦਾ ਜਾਂ ਘਟੀਆ ਕੁਆਲਿਟੀ ਹੈ, ਬਹੁਤ ਵਧੀਆ ਨੇ। ਇਹ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਲੱਗਿਆ ਮੈਨੂੰ। ਇੱਕ ਮੈਂ ਆਹ ਵਾਲੀ ਲਈ ਵੱਡੇ ਸਾਈਜ਼ ਵਿੱਚ, ਜਿਵੇਂ ਕੋਈ ਅੰਬੀਆਂ ਦੀ ਚਟਨੀ ਬਣਾਉਣੀ ਹੈ, ਕੋਈ ਥੋੜ੍ਹਾ ਜਿਹਾ ਕਿਸੇ ਚੀਜ਼ ਦਾ ਅਚਾਰ ਪਾਉਣਾ ਤਾਂ ਇਹਦੇ ਵਿੱਚ ਪਾ ਕੇ ਸਾਈਡ 'ਤੇ ਰੱਖ ਸਕਦੇ ਆ। ਘਿਓ ਵੀ ਸਟੋਰ ਕਰ ਸਕਦਾ, ਪਰ ਘਿਓ ਮੈਂ ਕਦੇ ਪਾਇਆ ਨਹੀਂ ਇਹਨਾਂ ਵਿੱਚ, ਮੈਂ ਡੱਬਿਆਂ 'ਚ ਹੀ ਪਾਉਂਦੀ ਹੁੰਦੀ ਹਾਂ। ਆਹ ਡਿਜ਼ਾਈਨ ਨੇ, ਯੂਜ਼ ਕਰਨ 'ਚ ਨਾ ਬਹੁਤ ਸੋਹਣੇ ਲੱਗਦੇ ਨੇ, ਬਹੁਤ ਵਧੀਆ ਲੱਗਦੇ ਨੇ ਇਹ। ਇਹਦੇ ਨਾਲ ਢੱਕਣ ਮੈਂ ਆਹ ਵਾਲਾ ਮੈਚ ਕਰਵਾਇਆ, ਉਹ ਦਿੰਦਾ ਸੀ ਰੈੱਡ ਜਾਂ ਔਰੇਂਜ, ਮੈਂ ਆਹ ਵਾਲਾ ਮੈਚ ਕਰਵਾਇਆ ਢੱਕਣ ਇਹਦਾ। ਇਹ ਹੈਗੀ ਹੈ ਡੇਢ ਸੌ ਦੀ, ਹੰਡਰਡ ਦੀ, ਫਿਫਟੀ ਦੀ। ਆਹ ਸੀ ਮੇਰੀ ਇੰਨੀ ਕੁ ਸ਼ੋਪਿੰਗ। ਵੀਡੀਓ ਅੱਛੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।